ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਬਲੌਗ ਦੀ ਕਰਦੇ ਹਾਂ ਸ਼ੁਰੂਆਤ। ਆਜੋ ਤੁਹਾਨੂੰ ਸਾਗ ਨਾਲ ਰੋਟੀ ਖਿਲਾ ਦਈਏ। ਤੇ ਆਜੋ ਮਿੱਤਰੋ, ਖਾਣਾ ਖਿਲਾ ਦਈਏ ਤੁਹਾਨੂੰ ਸਾਗ ਨਾਲ। ਹਾਂਜੀ ਦੋਸਤੋ, ਅੱਜ ਨਾ ਮੌਸਮ ਠੰਡਾ ਸੀਗਾ, ਉਹਦੇ ਕਰਕੇ ਫਿਰ ਸ਼ਰਟ ਪਾ ਲਈ ਅੱਜ, ਨਹੀਂ ਤਾਂ ਪਹਿਲਾਂ ਕੁੜਤਾ ਪਜਾਮਾ ਚੱਕ ਕੇ ਪਾਉਣ ਲੱਗਿਆ ਸੀ। ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਣੇ ਆ ਇੱਧਰ ਨੂੰ, ਚੰਡੀਗੜ੍ਹ ਵੱਲ ਨੂੰ। Love you. ਯਾਰ ਟੀਮੀ ਹਵਾ ਦਾ ਆਨੰਦ ਲੈ ਰਹੀ ਆ ਬਾਹਰ ਪਈ, ਠੰਡੀ ਠੰਡੀ ਹਵਾ ਦਾ। ਹਾਂਜੀ ਦੋਸਤੋ, ਚੱਲਦੇ ਆਂ ਜੀ ਹੁਣ ਮੋਹਾਲੀ, ਫਤਿਹਗੜ੍ਹ ਸਾਹਿਬ, ਚੰਡੀਗੜ੍ਹ ਨੂੰ। ਹਾਂਜੀ ਦੋਸਤੋ, ਠੀਕ ਹੋ? ਤੇ ਇੱਥੇ ਖੜ ਗਿਆ ਸੀ, ਕਿਸੇ ਨੂੰ ਮਿਲਣਾ ਸੀਗਾ। ਜਾ ਰਹੇ ਹਾਂ ਫਤਿਹਗੜ੍ਹ ਸਾਹਿਬ ਨੂੰ, ਫਿਰ ਚੰਡੀਗੜ੍ਹ ਚੱਲਦੇ ਹਾਂ। ਹਾਂਜੀ ਦੋਸਤੋ, ਫਤਿਹਗੜ੍ਹ ਸਾਹਿਬ ਆ ਗਏ, ਮੱਥਾ ਟੇਕ ਕੇ ਫਿਰ ਚੱਲਦੇ ਹਾਂ ਚੰਡੀਗੜ੍ਹ ਮੋਹਾਲੀ। ਤੇ ਫਿਰ ਮਿਲਦੇ ਹਾਂ ਜਾ ਕੇ ਭਤੀਜ ਭਤੀਜੀਆਂ ਨੂੰ ਚੰਡੀਗੜ੍ਹ ਮੋਹਾਲੀ। ਹਾਂਜੀ, ਗੁਰਦੁਆਰਾ ਸਾਹਿਬ ਆ ਗਏ ਜੀ, ਮੱਥਾ ਟੇਕ ਕੇ ਚੱਲਦੇ ਹਾਂ ਮੋਹਾਲੀ। ਹਾਂਜੀ, ਮੱਥਾ ਟੇਕ ਲਿਆ ਜੀ, ਹੁਣ ਚੱਲਦੇ ਹਾਂ ਮੋਹਾਲੀ ਚੰਡੀਗੜ੍ਹ ਨੂੰ। ਹਾਂਜੀ ਦੋਸਤੋ, ਮੋਹਾਲੀ ਪਹੁੰਚ ਗਏ, ਹੁਣ ਲੈ ਕੇ ਮਿੱਤਰ ਨੂੰ ਨਾਲ ਚੱਲਦੇ ਹਾਂ। ਹਾਂਜੀ ਮਿੱਤਰ ਪਿਆਰਿਓ, ਆ ਗਏ ਚੰਡੀਗੜ੍ਹ। ਆਹ ਭਾਈ ਬੈਠਾ ਆਪਣਾ ਗਰਚਾ, ਆਹ ਕਾਕਾ ਜੀ ਬੈਠੇ ਨੇ ਤੇ ਦੇਖਦੇ ਹਾਂ ਜੀ ਐਂਟਰੀ ਹੁੰਦੀ ਹੈ ਕਿ ਨਹੀਂ ਹੁੰਦੀ। ਤੇ ਜਾ ਰਹੇ ਹਾਂ ਯਾਰ ਯੂਨੀਵਰਸਿਟੀ ਕੰਨੀ ਨੂੰ, ਦੇਖਦੇ ਹਾਂ ਐਂਟਰੀ ਹੁੰਦੀ ਹੈ ਕਿ ਨਹੀਂ ਹੁੰਦੀ। ਇਲੈਕਸ਼ਨ ਕਰਕੇ ਨਹੀਂ, ਅੱਗੇ ਤਾਂ ਹੋ ਜਾਂਦੀ ਆ। ਉਹਦਾ ਯਾਰ ਗੇਟ ਬੰਦ ਆ ਉਹਦਾ, ਯੂਨੀਵਰਸਿਟੀ ਦਾ ਤਾਂ ਅੰਦਰ ਹੀ ਨਹੀਂ ਜਾਣ ਦੇ ਰਹੇ, ਚੈਕਿੰਗ ਹੋ ਰਹੀ ਹੈ ਕਹਿੰਦੇ ਗੱਡੀਆਂ ਗੁੱਡੀਆਂ ਦੀ। ਹੋਰ ਦੱਸੋ ਗੱਲਬਾਤ। ਹੁਣ 10 ਸੈਕਟਰ ਹੀ ਜਾਂਦੇ ਆ ਯਾਰ। ਮੈਂ ਤੇਰਾ ਕੀ ਪਤਾ ਮੇਰੇ ਟੂਣਾ ਕਰਾ ਦੇਵੇਂ ਤੂੰ ਕੋਈ ਉੱਥੋਂ ਦੀ। ਹਾਂ ਜੀ, ਚੰਡੀਗੜ੍ਹ ਹੈਗੇ ਆ, 15 ਸੀ ਭਤੀਜ ਕੋਲ ਆਇਆ ਸੀ ਇੱਥੇ ਉਹਦੇ ਫਲੈਟ 'ਚ। ਹੁਣ ਚੱਲਦੇ ਆ 10 ਸੈਕਟਰ ਨੂੰ।
ਚਾਰ ਕਦਮਾਂ 'ਚ ਵੀ ਆ ਕੇ ਪੁੱਜ ਸਕਦਾ।
ਆਏ ਤੀ ਯਾਰ ਭਤੀਜ ਕੋਲ, ਕਪਲ ਕੋਲ। ਉਹ ਠੀਕ ਆ?
ਐਨ ਵਧੀਆ ਚਾਚਾ ਜੀ, ਤੁਸੀਂ ਸੁਣਾਓ?
ਐਨ ਓਕੇ ਓਕੇ।
ਅੱਜ ਰੁਕ ਜਾਓ, ਸ਼ਨੀਵਾਰ ਆ, ਮੰਨੋ ਮੇਰੀ ਗੱਲ।
ਫੇਰ ਆਉਂਗਾ।
ਫੇਰ?
ਅਗਲੇ ਉਹਦੇ ਹੀ ਦੇਖਾਂਗੇ। ਇੱਕ ਭੋਗ ਆ ਰਿਸ਼ਤੇਦਾਰੀ ਚ ਐਤਵਾਰ ਦਾ। ਮੇਰੀ ਸਲਾਹ ਤੀ ਆ ਸ਼ਨੀਵਾਰ ਨੂੰ ਆਉਣ ਦੀ, ਸੱਚ ਗੱਲ ਦੱਸਦਾ।
ਠੀਕ ਹੈ ਜੀ।
ਵਿੱਚੇ ਭੋਗ ਆ।
ਠੀਕ ਹੈ।
ਆ ਗਿਆ।
ਠੀਕ ਹੈ।
ਹਾਂ, ਆਉਂਗਾ ਅਗਲਾ ਸ਼ਨੀਵਾਰ ਪੱਕਾ ਜਿਹੜਾ ਆਊਗਾ।
ਇਹ ਅੱਜ ਵਲੌਗ ਪਾਉਂਗੇ ਹੁਣ?
ਹਾਂ ਹਾਂ। ਹੁਣ ਆਪਾਂ 10 ਨੂੰ ਚੱਲੇ ਆ, 10 ਚ ਚੱਲੇ ਆ। ਠੀਕ ਆ, ਠੀਕ ਆ। ਹਾਂਜੀ, ਉਰੇ ਖੜੇ ਆ ਚੰਡੀਗੜ੍ਹ 10 ਸੈਕਟਰ ਆ, ਭਤੀਜ ਆ ਗਏ ਆਪਣੇ। ਠੀਕ ਹੋ ਮੁੰਡਿਓ? ਹਾਂਜੀ, ਲਵ you ਆ, ਲਵ you ਤੁਹਾਨੂੰ ਸਾਰਿਆਂ ਨੂੰ ਯਾਰ। ਹਾਂਜੀ ਮਿੱਤਰ ਪਿਆਰਿਓ, 10 ਸੈਕਟਰ ਸੀਗੇ, ਹੁਣ ਜਾਂਦੇ ਆ ਮੋਹਾਲੀ ਵੱਲ ਨੂੰ, ਫਿਰ ਚੱਲਦੇ ਆ ਪਿੰਡ ਨੂੰ। ਰੌਣਕਾਂ ਵਧੀਆ ਸੀ ਇੱਥੇ, ਇਲੈਕਸ਼ਨ ਕਰਕੇ ਅੱਜ ਨੌਜਵਾਨਾਂ ਦਾ ਇਕੱਠ ਬਹੁਤ ਸੀਗਾ ਯਾਰ। ਮਿੱਤਰ ਪਿਆਰਿਓ, ਚੰਡੀਗੜ੍ਹ ਤਾਂ ਅਸੀਂ ਜਾ ਆਏ, ਗਰਚੇ ਉਹਨਾਂ ਨਾਲੇ ਸੀਗਾ ਅੱਜ। ਤੇ ਹੁਣ ਗੱਡੀ ਆਪਣੀ ਇੱਧਰ ਖੜੀ ਆ, ਹੁਣ ਚੱਲਦੇ ਆ ਆਪਾਂ ਵਾਪਸੀ। ਕੋਈ ਨਾ ਭਾਈ, ਤੇਰੀ ਇਕਲੀ ਟਿਕਲੀ ਕਰਾਂਗੇ, ਠੀਕ ਆ? ਓਕੇ, ਲਵ you ਆ ਤੁਹਾਨੂੰ ਮੋਹਾਲੀ ਵਾਲਿਆਂ ਨੂੰ। ਹਾਂਜੀ, ਮੋਹਾਲੀ ਖੜੇ ਆ, ਹੁਣ ਚੱਲਦੇ ਆ ਵਾਪਸ ਪਿੰਡ ਵੱਲ। ਤੇ ਆਪਣੇ ਮਿੱਤਰ ਪਿਆਰੇ ਸੀਗੇ, ਉਹ ਚਲੇ ਗਏ, ਉਹਨਾਂ ਦੀ ਕਾਰ 'ਚ ਚਲਿਆ ਗਿਆ ਤੇ ਉਰੇ ਖੜਾ ਕੇ ਤਾਂ ਚਲਿਆ ਗਿਆ ਸੀ ਯਾਰ। ਗੱਡੀ ਦੀ ਪਛਾਣ ਬਹੁਤ ਆ, ਪਰ ਹਰੇਕ ਭਤੀਜ ਰੋਕਣ ਲੱਗ ਜਾਂਦੇ ਨੇ। ਹਾਂਜੀ, ਚੱਲਦੇ ਆ ਹੁਣ ਪਿੰਡ ਵੱਲ। ਹਾਂਜੀ, ਮੋਹਾਲੀ ਸੀਗਾ ਜੀ, ਮੈਂ ਚੱਲ ਲੈ ਚੱਲੀਏ। ਹਾਂਜੀ, ਚਾਹ ਪੀ ਕੇ ਆਏ ਆ, ਹੁਣ ਚੱਲਦੇ ਆ ਆਪਾਂ ਪਿੰਡ ਵੱਲ ਨੂੰ। ਤੇ ਮੋਹਾਲੀ ਤੋਂ ਹੀ ਲੈ ਲਿਆ ਆਪਾਂ ਖਾਣ ਪੀਣ ਨੂੰ ਸਮਾਨ, ਹੁਣ ਸਿੱਧਾ ਚੱਲਾਂਗੇ ਪਿੰਡ। ਤੇ ਭਤੀਜ ਵੀ ਯਾਰ ਬਹੁਤ ਮਿਲੇ ਨੇ ਇੱਥੇ, ਮਤਲਬ ਇਲੈਕਸ਼ਨ ਕਰਕੇ ਨਾ ਫਿਰ ਮੈਂ ਲੰਘੇ ਆਇਆ, ਕਿਉਂਕਿ ਸਾਰੇ ਉਹ ਕਹਿੰਦੇ ਸੀ ਚਾਚੇ ਚੱਲ ਉੱਥੇ, ਚੱਲ ਉੱਥੇ ਬਹਿਣੇ ਆ, ਫਲਾਣਾ ਬਹਿਣੇ ਆ, ਕਦੇ ਫੇਰ ਆ ਕੇ ਜਾਊਂਗਾ। ਚਲੋ ਰਾਜੀ ਖੁਸ਼ੀ ਰਹੋ, ਹੁਣ ਚੱਲਦੇ ਆ ਆਪਾਂ ਪਿੰਡ ਵੱਲ ਨੂੰ। ਹਾਂਜੀ, ਚੱਲਦੇ ਆ ਜੀ ਹੁਣ ਫਤਿਹਗੜ੍ਹ ਸਾਹਿਬ ਵੱਲ ਨੂੰ। ਡੀਜ਼ਲ ਪਵਾ ਰਹੇ ਹਾਂ ਜੀ, ਖੜਾ ਇੱਥੇ, ਫਿਰ ਚੱਲਦੇ ਆ ਪਿੰਡ ਨੂੰ। ਹਾਂ, ਤੇ ਇੱਕ ਗੱਲ ਯਾਰ ਸੌਰੀ ਤੁਹਾਨੂੰ ਦੱਸਣੀ ਰਹਿ ਗਈ ਸੀ ਦੋਸਤੋ, ਕੱਲ ਨੂੰ ਮੈਂ ਜਾ ਰਿਹਾ ਸੁਲਤਾਨਪੁਰ ਲੋਧੀ, ਜਿੱਥੇ ਫਲੱਡ ਆਏ ਹੋਏ ਨੇ, ਉੱਥੇ ਅਸੀਂ ਕਿਸਾਨ ਵੀਰਾਂ ਨੂੰ, ਮਜ਼ਦੂਰ ਵੀਰਾਂ ਨੂੰ ਮਿਲਾਂਗੇ। ਜਿਹੜੀ ਵੀ ਉਹ ਰਿਕੁਆਇਰਮੈਂਟ ਕਹਿਣਗੇ ਉਵੇਂ ਉਹ ਆਪਾਂ ਫਿਰ ਵੀਡੀਓ ਪਾਵਾਂਗੇ, ਠੀਕ ਆ ਨਾ? ਤੇ ਕੱਲ ਨੂੰ ਜਾਊਂਗਾ ਤੇ ਮੈਂ ਕਿਸੇ ਨੂੰ ਫੋਨ ਵੀ ਕਰਦਾ ਰਿਸ਼ਤੇਦਾਰ ਨੂੰ, ਉਹਨੇ ਮੇਰਾ ਚੱਕਿਆ ਨਹੀਂ ਹੈਗਾ, ਉਹਨੂੰ ਨਾਲ ਲੈ ਕੇ ਜਾਊਂਗਾ। ਤੇ ਤਿਆਰੀ ਤਾਂ ਆਪਣੀ ਪੂਰੀ ਹੈਗੀ ਹੈ ਜਾਣ ਦੀ। ਬਾਕੀ ਚੰਡੀਗੜ੍ਹ ਤੋਂ ਆਏ ਅੱਜ ਭਾਈ, ਜਿਹੜੇ ਤੁਸੀਂ ਜਿੱਤੇ ਹੋ ਇਲੈਕਸ਼ਨ, ਤੁਹਾਨੂੰ ਮੁਬਾਰਕਾਂ। ਜਿਹੜੇ ਇਲੈਕਸ਼ਨ ਨਹੀਂ ਜਿੱਤੇ ਕੋਈ ਗੱਲ ਨਹੀਂ ਭਤੀਜਿਓ, ਗਾਹਾਂ ਨੂੰ ਤਿਆਰੀ ਜ਼ੋਰ ਨਾਲ ਕਰਿਓ, ਪਰ ਕਿਸੇ ਨਾਲ ਲੜਿਓ ਨਾ ਕੋਈ ਯਾਰ, ਹੁੱਲੜਬਾਜ਼ੀ ਨਾ ਕਰਿਓ, ਠੀਕ ਹੈ ਨਾ? ਇਲੈਕਸ਼ਨ ਦਾ ਕੀ ਆ, ਤਾਂ ਸਾਲ ਬਾਅਦ ਫੇਰ ਆ ਜਾਣੀ ਆ ਭਤੀਜਿਓ। ਇਸੇ ਗੱਲ ਕਰਕੇ ਮੈਂ ਭਤੀਜਿਓ ਕਿਸੇ ਇੱਕ ਗਰੁੱਪ ਨਾਲ ਖੜਾ ਨਹੀਂ ਹੋਇਆ ਹੈਗਾ। ਮੈਨੂੰ ਪਤਾ ਸੀ ਕਿ ਫਿਰ ਤੁਸੀਂ ਇਤਰਾਜ਼ ਕਰਨ ਲੱਗ ਜਾਂਦੇ ਹੋ ਸਾਰੇ। ਅੱਜ ਵੀ ਮੈਨੂੰ ਚੰਡੀਗੜ੍ਹ ਜਦ ਮੈਂ 10 ਸੈਕਟਰ ਖੜਾ ਸੀ, ਮੇਰੇ ਨਾਲ ਇੰਨਾ ਧੱਕਾ ਕਰ ਰਹੇ ਸੀ ਭਤੀਜ, ਚਾਚੇ ਫਲਾਣੀ ਜਗ੍ਹਾ ਮੁੰਡੇ ਬੈਠੇ ਨੇ ਉੱਥੇ ਚੱਲ ਚਾਚੇ, ਚਾਚੇ ਸਾਡੇ ਨਾਲ ਚੱਲ, ਸਾਡੀ ਫਲਾਣੀ ਪਾਰਟੀ, ਸਾਡੀ ਚਾਚੇ ਫਲਾਣੀ ਪਾਰਟੀ। ਯਾਰ ਤੁਹਾਡੀਆਂ ਸਾਰੀਆਂ ਪਾਰਟੀਆਂ ਨੂੰ ਮੇਰਾ ਲਵ you ਆ, ਕਿਉਂਕਿ ਇਹ ਤੁਹਾਡੀ ਸਟੂਡੈਂਟਾਂ ਦੀ ਇਲੈਕਸ਼ਨ ਹੈਗੀ ਆ ਯਾਰ, ਉਹਦੇ ਵਿੱਚ ਚਾਚਾ ਕੋਈ ਇੰਟਰਫੇਅਰ ਕਰਦਾ ਚੰਗਾ ਜਿਹਾ ਨਹੀਂ ਲੱਗਦਾ ਹੈਗਾ। ਹਾਂ, ਜੇ ਤੁਸੀਂ ਕਹਿੰਦੇ ਹੋ ਕੋਈ ਗੱਲ ਨਹੀਂ, ਅਗਲੇ ਸਾਲ ਆਪਾਂ ਦੇਖ ਲਾਂਗੇ ਜਿਵੇਂ ਵੀ ਸਿਸਟਮ ਹੋਇਆ। ਬਾਕੀ ਤੁਹਾਨੂੰ ਲਵ you, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ ਮੇਰੇ ਜਿਗਰ ਦੇ ਟੋਟਿਓ। ਲਵ you NRI India Punjab ਵਾਲਿਆਂ ਨੂੰ। ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆ ਗਏ ਜੀ ਆਪਾਂ, ਵਧੀਆ ਰਿਹਾ ਅੱਜ ਚੰਡੀਗੜ੍ਹ ਦਾ ਟੂਰ। ਦੇਖਿਓ ਵਲੌਗ ਵਧੀਆ ਬਣਿਆ ਹੈ। ਹੋਰ ਦੱਸੋ ਗੱਲਬਾਤ, ਓਕੇ ਆ ਕੰਮ? ਬਾਕੀ ਅੱਜ ਦੇ ਵਲੌਗ ਦੀ ਇੱਥੇ ਕਰਨ ਲੱਗੇ ਆਪਾਂ ਸਮਾਪਤੀ। ਲਵ you. Channel ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਦਬਾਨਾ ਮਤ ਭੂਲਣਾ। ਉਹ ਟਿੰਮੀ ਟੌਮ ਦਿਖਾ ਦੇ ਮਗਰ ਪਾਣੀ ਪੀਂਦੇ। ਚਲੋ ਜੀ, ਕਰ ਦੋ ਸਮਾਪਤੀ।